ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਕਲਕੱਤਾ ਦੇ ਵਿੱਚ ਮਹਿਲਾ ਡਾਕਟਰ ਦੇ ਨਾਲ ਜਿਸ ਤਰੀਕੇ ਨਾਲ ਘਿਨਾਉਣੇ ਕਾਰੇ ਨੂੰ ਅੰਜਾਮ ਦਿੱਤਾ ਗਿਆ ਤੇ ਉਸ ਤੋਂ ਬਾਅਦ ਉਸ ਦਾ ਕਤਲ ਕਰ ਦਿੱਤਾ ਗਿਆ, ਇਸ ਨੂੰ ਲੈ ਕੇ ਦੇਸ਼ ਭਰ ਦੇ ਵਿੱਚ ਰੋਸ ਜਿਹੜਾ ਏ ਉਹ ਵੱਧਦਾ ਜਾ ਰਿਹਾ। ਤੇ ਇਸੇ ਦੇ ਚਲਦਿਆਂ ਬਠਿੰਡਾ ਦੇ ਵਿੱਚ ਸਮਾਜ ਸੇਵੀ ਤੇ ਹੋਰ ਕਈ ਜਥੇਬੰਦੀਆਂ ਜਿਨ੍ਹਾਂ ਵੱਲੋਂ ਇਕੱਠੇ ਹੋ ਕੇ ਰੋਸ ਮਾਰਚ ਕੀਤਾ ਗਿਆ ਹੈ ਤੇ ਕਾਰਵਾਈ ਦੀ ਮੰਗ ਕੀਤੀ ਗਈ ਕਿ ਕਿਸ ਤਰੀਕੇ ਦੇ ਨਾਲ ਜਿੱਥੇ ਇੱਕ ਪਾਸੇ ਤਾਂ ਦੇਸ਼ ਪੰਦਰਾਂ ਅਗਸਤ ਨੂੰ ਆਜ਼ਾਦੀ ਦਿਹਾੜਾ ਮਨਾ ਰਿਹਾ ਹੈ ਤੇ ਉਧਰ ਦੂਜੇ ਪਾਸੇ ਕਲਕੱਤਾ ਦੇ ਵਿੱਚ ਜੋ ਕੁਝ ਹੋਇਆ ਸੀ ਉਸ ਨੂੰ ਲੈ ਕੇ ਉਹਨਾਂ ਸਵਾਲ ਚੁੱਕੇ ਨੇ ਕਿ ਸਾਡੇ ਦੇਸ਼ ਦੇ ਵਿੱਚ ਆਜ਼ਾਦੀ ਕਿੱਥੇ ਹੈ, ਕਿ ਸਾਡੀਆਂ ਧੀਆਂ ਭੈਣਾਂ ਦੇ ਨਾਲ ਕਿਸ ਤਰ੍ਹਾਂ ਦਾ ਇਹ ਵਤੀਰਾ ਕੀਤਾ ਜਾ ਰਿਹਾ। ਤੇ ਇਸ ਨੂੰ ਲੈ ਕੇ ਦੇਸ਼ ਭਰ ਦੇ ਵਿੱਚ ਰੋਸ ਹੈ। ਤਾਂ ਬਠਿੰਡਾ ਦੇ ਵਿੱਚ ਸਮਾਜ ਸੇਵੀ ਜਿਨ੍ਹਾਂ ਦੀ ਅਗਵਾਈ ਦੇ ਵਿੱਚ ਇੱਥੇ ਰੋਸ ਮਾਰਚ ਵੀ ਕੀਤਾ ਗਿਆ ਤੇ ਪ੍ਰਸ਼ਾਸਨ ਦੇ ਕੋਲੋਂ ਅਜਿਹੇ ਜਿਹੜੇ ਲੋਕ ਨੇ ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਗਈ। ਕਲਕੱਤਾ ਦੇ ਵਿੱਚ ਮਹਿਲਾ ਡਾਕਟਰ ਨਾਲ ਜੋ ਕੁਝ ਹੁੰਦਾ ਹੈ, ਇਸੇ ਦੇ ਦਰਮਿਆਨ ਇਹਨਾਂ ਵੱਲੋਂ ਮਹਿਲਾ ਡਾਕਟਰਾਂ ਤੇ ਕੁੜੀਆਂ ਦੀ ਸੁਰੱਖਿਆ ਯਕੀਨੀ ਬਣਾਉਣ ਦੇ ਲਈ ਵੀ ਮੰਗ ਕੀਤੀ ਗਈ ਹੈ।
ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਜੀ, ਮੈਂ ਬੀਨੂ ਗੋਇਲ, ਸਮਾਜ ਸੇਵਿਕਾ ਬਠਿੰਡਾ ਤੋਂ। ਜਦੋਂ ਅਸੀਂ ਆਜ਼ਾਦੀ ਦਾ ਦਿਵਸ ਮਨਾ ਰਹੇ ਸੀਗੇ, ਆਜ਼ਾਦੀਆਂ ਦੀਆਂ ਅਸੀਂ ਖੁਸ਼ੀਆਂ ਮਨਾ ਰਹੇ ਹਾਂ ਔਰ ਪੰਦਰਾਂ, ਸੋਲਾਂ, ਸਤਾਰਾਂ ਅਗਸਤ ਸਾਡੇ ਲਈ ਬੜੇ ਖੁਸ਼ ਮਿਜਾਜ ਹੁੰਦੇ ਵੀ ਅਸੀਂ ਆਜ਼ਾਦ ਹੋਏ, ਲੇਕਿਨ ਆਜ਼ਾਦ ਦੇਸ਼ ਦੇ ਅੰਦਰ ਕੋਲਕਾਤਾ ਦੇ ਵਿੱਚ ਵਾਪਰੀ ਇੱਕ ਡਾਕਟਰ ਮਹਿਲਾ ਨਾਲ ਘਟਨਾ, ਜਿਹੜੀ ਇੱਕ ਛੱਤੀ ਘੰਟੇ ਦੀ ਡਿਊਟੀ ਕਰਨ ਤੋਂ ਬਾਅਦ ਇਕੱਤੀ ਸਾਲ ਦੀ ਇੱਕ ਮਹਿਲਾ ਡਾਕਟਰ ਦੋ ਮਿੰਟ ਰੈਸਟ ਕਰਨ ਜਾਂਦੀ ਹੈ, ਉਹਦੇ ਜਿਹੜੇ ਰੈਸਟ ਹੈ, ਉਹਦੀ ਜਿਹੜੀ ਆਜ਼ਾਦੀ ਦੀ ਕੀਮਤ ਹੈ, ਉਹ ਸਾਰੀ ਸਾਰੀ ਦੀ ਸਾਰੀ ਉੱਥੇ ਮਿੱਟੀ ਹੋ ਜਾਂਦੀ ਹੈ ਜਦੋਂ ਉਹਦੇ ਨਾਲ ਇਸ ਤਰ੍ਹਾਂ ਦਾ ਹਾਦਸਾ, ਗੰਦੀ ਘਿਨਾਉਣੀ ਹਰਕਤ ਕੀਤੀ ਜਾਂਦੀ ਹੈ। ਪਰ ਉਸ ਤੋਂ ਵੀ ਸ਼ਰਮਨਾਕ ਗੱਲ ਇਹ, ਇੱਥੇ ਅੱਜ ਪੰਜਾਬ ਸਟੂਡੈਂਟ ਯੂਨੀਅਨ ਦੇ ਵਿਦਿਆਰਥੀ ਬੱਚੇ ਬੱਚੀਆਂ ਇਕੱਠੇ ਹੋਏ ਹੈ। ਇਹਨਾਂ ਦਾ ਇੱਕੋ ਹੀ ਹੈ ਕਿ ਹਜੇ ਤੱਕ ਜਸਟਿਸ ਕਿਉਂ ਨਹੀਂ ਮਿਲਿਆ, ਹਜੇ ਤੱਕ ਜਿਹੜਾ ਅਪਰਾਧੀ ਹੈ ਉਹ ਇੱਧਰ ਉੱਧਰ ਕਿਉਂ ਘੁੰਮ ਰਿਹਾ, ਉਹਨੂੰ ਫਾਹੇ ਕਿਉਂ ਨਹੀਂ ਟੰਗਿਆ ਗਿਆ? ਉੱਥੋਂ ਦੀ ਤਾਂ ਸੀਐਮ ਵੀ ਇੱਕ ਮਹਿਲਾ ਹੈ। ਚਲੋ ਰਾਜਨੀਤੀ ਕੋਈ ਹੋਵੇ, ਰਾਜਨੀਤੀ ਤੋਂ ਵੀ ਉੱਪਰ ਉੱਠੀਏ। ਅਸੀਂ ਸਾਰੇ ਅਸੀਂ ਕਰਦੇ ਹਾਂ ਨਾਰੀ ਸਨਮਾਨ ਦੀ ਗੱਲ, ਅਸੀਂ ਵੂਮਨ ਐਮਪਾਵਰਮੈਂਟ ਦੀ ਗੱਲ ਕਰਦੇ ਹਾਂ, ਅਸੀਂ ਕਹਿੰਦੇ ਹਾਂ ਕਿ ਲੜਕਾ ਲੜਕੀ ਇੱਕ ਸਮਾਨ, ਲੜਕਾ ਲੜਕੀ ਇੱਕ ਸਮਾਨ। ਫਿਰ ਸਾਡੀਆਂ ਅਸੀਂ ਕੰਜਕਾਂ ਨੂੰ ਵੀ ਪੂਜੀ ਜਾਂਦੇ ਹਾਂ, ਅਸੀਂ ਬੇਟੀ ਬਚਾਓ ਬੇਟੀ ਪੜਾਓ ਦੇ ਨਾਰੇ ਵੀ ਲਾਈ ਜਾਂਦੇ ਹਾਂ, ਪਰ ਅਸੀਂ ਪੜ੍ਹਾ ਵੀ ਦਿੱਤੀ, ਡਾਕਟਰ ਬਣਾ ਵੀ ਦਿੱਤੀ, ਫਿਰ ਸਾਡੀ ਮਹਿਲਾ ਸੇਫ ਹੈ ਕਿੱਥੇ? ਅਸੀਂ ਇੱਕੋ ਹੀ ਨਾਰਾ, ਸਾਡੇ ਸਟੂਡੈਂਟ ਦਾ ਇੱਕੋ ਹੀ ਨਾਰਾ, ਸਾਡੀ ਇੱਕ ਇੱਕ ਬੱਚੀ ਦਾ, ਇੱਕ ਮਹਿਲਾ ਦਾ, ਮਾਂ ਦਾ, ਸਾਰੀਆਂ ਇੱਕ ਸੇਫਟੀ ਭਰਿਆ ਮਾਹੌਲ ਚਾਹੁੰਦੀਆਂ। ਪੂਰੇ ਦੇਸ਼ ਤੋਂ ਇਹ ਮੰਗ ਕਰ ਰਿਹਾ ਹਰ ਜਗ੍ਹਾ ਤੇ, ਕੱਲੇ ਕੋਲਕਾਤਾ ਦੀ ਗੱਲ ਨਹੀਂ, ਹਰ ਮਹਿਲਾ ਹੀ ਮੰਗ ਕਰ ਰਹੀ ਹੈ। ਪੰਜਾਬ 'ਚ ਵੀ ਇਹੀ ਮੰਗ ਉੱਠ ਰਹੀ ਹੈ ਕਿ ਮਹਿਲਾ ਨੂੰ ਸੇਫਟੀ ਦਿਵਾਓ। ਗੰਦੀ ਮਾਨਸਿਕਤਾ, ਜਿਹੜੀ ਗਿਰੀ ਹੋਈ ਮਾਨਸਿਕਤਾ ਦੇ ਲੋਕ ਹੈ, ਉਹਨਾਂ ਨੂੰ ਤੁਰੰਤ ਸਜ਼ਾ ਦਿੱਤੀ ਜਾਵੇ। ਮੈਨੂੰ ਲੱਗਦਾ ਹਫਤੇ ਤੱਕ ਹੋਣ ਨੂੰ ਆ ਗਿਆ, ਲੇਕਿਨ ਹਜੇ ਤੱਕ ਅਪਰਾਧੀ ਦਾ ਪਤਾ ਤੱਕ ਨਹੀਂ। ਹਜੇ ਸਾਡੀ ਟੈਕਨੋਲੋਜੀ ਅਸੀਂ ਕਹਿੰਦੇ ਤਰੱਕੀ ਕਰ ਗਈ, ਅਸੀਂ ਫਿੰਗਰ ਪ੍ਰਿੰਟਸ ਸਕੈਨ ਕਰਦੇ ਹਾਂ, ਇੱਕ ਇੱਕ ਦਿਨ 'ਚ ਵੀ ਮੁਜਰਿਮ ਅਸੀਂ ਤਾਂ ਫੜ ਲਾਂਗੇ। ਸਾਡੀ ਟੈਕਨੋਲੋਜੀ ਇੰਨੀ ਉੱਪਰ ਹੈ, ਉਹ ਤੁਹਾਡੀ ਕੀ ਟੈਕਨੋਲੋਜੀ ਕੀ ਕਰੂਗੀ? ਹਫਤਾ ਹੋ ਗਿਆ, ਤੁਹਾਡੇ ਤੱਕ ਅਪਰਾਧੀ ਨਹੀਂ ਫੜਾ ਗਿਆ। Shame on that government that is in Kolkata. ਸਭ ਤੋਂ ਵੱਡੀ ਤਾਂ ਸ਼ੇਮਫੁਲ ਉੱਥੇ ਹੀ ਹੈ ਸਾਡੀ। ਤੇ ਇੱਥੇ ਅੱਜ ਬੱਚਿਆਂ ਦੀ ਵੀ ਇਹੀ ਹੈ ਕਿ we want justice, we want justice, we want justice. ਜਲਦੀ ਤੋਂ ਜਲਦੀ ਸਜ਼ਾ ਦਵਾਈ ਜਾਵੇ, ਨਹੀਂ ਤਾਂ ਇਹ ਜਿਹੜੇ ਅਪਰਾਧੀ ਇਸ ਤਰ੍ਹਾਂ ਹੀ ਘੁੰਮਦੇ ਰਹਿਣਗੇ।
ਜਿਹੜੀ ਪੋਸਟਮਾਰਟਮ ਦੀ ਰਿਪੋਰਟ ਆਈ ਹੈ, ਉਹਦੇ ਵਿੱਚ ਬਹੁਤ ਜ਼ਿਆਦਾ ਸੱਟਾਂ ਵੱਜੀਆਂ ਵੀ ਦਿਖਾਈ ਗਈਆਂ,
ਹਾਂਜੀ।
ਜੀ।
ਧੌਣ ਦੀ ਹੱਡੀ ਤੋੜੀ ਦਿਖਾਈ ਜਾਂਦਾ।
ਮੈਂ ਉਹੀ ਤਾਂ ਕਹਿੰਦੀ ਹਾਂ ਜੀ, ਇੱਕ ਨੂੰ ਇਹ ਤਰਸ ਤੱਕ ਨਹੀਂ ਆਇਆ, ਦਇਆ ਤੱਕ ਨਹੀਂ ਆਂਦੀ, ਮਾਨਸਿਕਤਾ ਕਿੱਥੇ ਗਈ ਹੈ? ਔਰ ਦੂਸਰੀ ਗੱਲ, ਇੰਨੀਆਂ ਸੱਟਾਂ ਮਾਰੀਆਂ ਗਈਆਂ, ਇੰਨਾ ਮਾਹੌਲ ਕਿਸ ਤਰ੍ਹਾਂ ਦਾ ਸੀ? ਕੀ ਇਹ ਕੀ ਕਿਹੜਾ ਗੁੰਮਸੁੰਮ ਕਮਰਾ ਸੀ ਜਾਂ ਕਿਸ ਤਰ੍ਹਾਂ ਦਾ? ਉੱਥੋਂ ਦੇ ਕੈਮਰੇ ਵੀ ਲੱਗੇ ਹੋਣਗੇ ਹਸਪੀਟਲ 'ਚ, ਕਿਸ ਤਰ੍ਹਾਂ ਹਜੇ ਤੱਕ ਕਲੂ ਨੂੰ ਹਜੇ ਤੱਕ ਕੱਢਿਆ ਕਿਉਂ ਨਹੀਂ ਗਿਆ? ਜ਼ਰੂਰ ਕਿਤੇ ਨਾ ਕਿਤੇ ਚਲਾਕੀਆਂ ਹੋ ਰਹੀਆਂ, ਕੁਛ ਨਾ ਕੁਛ ਛੁਪਾਇਆ ਜਾ ਰਿਹਾ। ਨਹੀਂ ਤਾਂ ਐਡੀ ਵੱਡੀ ਗੱਲ ਨਹੀਂ ਸੀ। ਇੰਨੇ ਵੱਡਾ ਕਾਲਜ ਹੋਵੇ, ਸਾਰੇ ਕਿਤੇ ਕੈਮਰੇ ਲੱਗੇ ਹੋਣ, ਸਾਰੀ ਫੈਸਿਲਿਟੀ ਮੌਜੂਦ ਹੋਵੇ, ਔਰ ਇਹ ਵੀ ਨਹੀਂ ਕਿ ਪੂਰਾ ਹਸਪੀਟਲ ਖਾਲੀ ਹੀ ਸੀ। ਉਹ ਛੋਟੇ ਛੋਟੇ ਕਲੂ ਤੋਂ ਅਗਲੇ ਦਿਨ ਹੀ ਅਪਰਾਧੀ ਫੜਿਆ ਜਾਣਾ ਚਾਹੀਦਾ ਸੀਗਾ। ਜਿਹੜੀਆਂ ਤੁਸੀਂ ਦੱਸ ਰਹੇ ਹੋ ਕਿ ਸੱਟਾਂ ਮਾਰੀਆਂ, ਜੇ ਕਿ ਸੱਟਾਂ ਮਾਰੀਆਂ, ਚੀਕਾਂ ਨਹੀਂ ਨਿਕਲੀਆਂ ਹੋਣੀਆਂ। ਦੱਸੋ ਕਿ ਉਹ ਵਿਚਾਰੀ ਇੱਕ ਮਾਂ ਦੀ, ਮਾਂ-ਬਾਪ ਦੀ ਜਨਮੀ, ਜਿਹੜੇ ਆਪਣੇ ਸੁਪਨੇ ਪੂਰੇ ਕਰਨ ਆਈ ਸੀ ਆਪਣੇ ਮਾਂ-ਬਾਪ ਦੇ, ਉਹਦੀਆਂ ਚੀਕਾਂ ਤੱਕ ਨਹੀਂ ਕਿਸੇ ਨੂੰ ਸੁਣਾਈ ਦਿੱਤੀਆਂ। ਔਰ ਹੁਣ ਤਾਂ ਸੁਣਾਈ ਦੇ ਰਹੀਆਂ, ਉੱਥੋਂ ਦੀਆਂ ਸਰਕਾਰਾਂ ਨੂੰ ਸੁਣਾਈ ਦੇ ਰਹੀਆਂ, ਸਾਰੀਆਂ ਸਾਡੀਆਂ ਚੀਕਾਂ ਸੁਣਾਈ ਦੇ ਰਹੀਆਂ, ਵੀ ਵਾਂਟ ਜਸਟਿਸ ਦੇ ਨਾਰੇ ਲੱਗ ਰਹੇ ਆ, ਹਜੇ ਤੱਕ ਅਪਰਾਧੀ ਕਿਉਂ ਨਹੀਂ ਫੜਿਆ ਗਿਆ? ਸਾਡੀ ਇੱਕੋ ਮੰਗ ਹੈ, ਉਹਨੂੰ ਜਲਦੀ ਫੜੋ, ਉਹਨੂੰ ਸਜ਼ਾ ਦਿਓ। ਦੂਜੀ ਗੱਲ, ਐਜ਼ ਪ੍ਰਿੰਸੀਪਲ, ਐਜ਼ ਸਮਾਜ ਸੇਵਿਕਾ ਮੈਂ ਵੀ ਇੱਕ ਅਪੀਲ ਕਰਦੀ ਹਾਂ ਕਿ ਕੱਲੀਆਂ ਲੜਕੀਆਂ ਨੂੰ ਸਮਝਾਉਣ ਦੀ ਲੋੜ ਨਹੀਂ, ਹੁਣ ਲੜਕੀਆਂ ਨੂੰ ਵੀ ਓਨਾ ਹੀ ਸਮਝਾਉਣ ਦੀ ਲੋੜ ਹੈ। ਸਾਡੀ ਕਿਤੇ ਨਾ ਕਿਤੇ ਪਰਵਰਿਸ਼ 'ਚ ਐਜੂਕੇਸ਼ਨ ਸਿਸਟਮ ਨੂੰ ਅਪ ਕਰਨ ਦੀ ਲੋੜ ਹੈ। ਸਾਡੀਆਂ ਨੈਤਿਕ ਮੁੱਲ, ਜਿਹੜੇ ਅਸੀਂ ਬੱਚਿਆਂ ਨੂੰ ਛੋਟੇ ਹੁੰਦੇ ਨੈਤਿਕ ਸਿੱਖਿਆ ਪੜ੍ਹਾਉਂਦੇ ਹੁੰਦੇ ਸੀ, ਸੰਸਕਾਰਾਂ ਦਾ ਮੁੱਲ ਦੱਸਦੇ ਸੀ, ਉਹ ਕਿੱਥੇ ਹੈ? ਕੀ ਸਿਰਫ ਪੜ੍ਹ ਲਿਖ ਕੇ ਨੌਕਰੀਆਂ ਪਾਣਾ ਹੀ ਇੱਕ ਮੁੱਦਾ ਬਣ ਗਿਆ? ਫਿਰ ਸਾਡੀ ਮਾਨਸਿਕਤਾ ਨੂੰ ਠੀਕ ਕਰਨ ਦੀ ਲੋੜ ਹੈ। ਇਸ ਵੱਲ ਸਰਕਾਰਾਂ ਨੂੰ, ਸਾਡੇ ਸਿਸਟਮ ਨੂੰ, ਸਾਡੇ ਐਡਮਿਨਿਸਟ੍ਰੇਸ਼ਨ ਨੂੰ, ਸਭ ਨੂੰ ਧਿਆਨ ਦੇਣਾ ਪਵੇਗਾ।
ਜਿਹੜੀ ਰਿਪੋਰਟ ਆਈ ਹੈਗੀ, ਉਹਦੇ 'ਚ ਇਹ ਵੀ ਦੱਸਿਆ ਗਿਆ ਹੈ ਵੀ ਜਿਹੜੇ ਜਦੋਂ ਇਹਨਾਂ ਨੇ ਕੋਈ ਹੋਇਆ ਗਾ, ਉਹਦੇ ਨੇ ਕੁਝ ਟਾਈਮ ਵਿਰੋਧ ਵੀ ਕੀਤਾ ਹੈਗਾ।
ਹੂੰ ਜਿੱਥੇ ਵਿਰੋਧ ਕਰਨ ਦੀ ਗੱਲ ਹੈ, ਮੈਂ ਇੱਕ ਚੀਜ਼ ਹੋਰ ਕਹੂੰਗੀ, ਅੱਜ ਕੱਲ੍ਹ ਦੀਆਂ ਬੱਚੀਆਂ ਨੂੰ, ਖਾਸ ਕਰਕੇ ਸਾਰੀਆਂ ਬੱਚੀਆਂ ਖੜੀਆਂ, ਜਿੱਥੇ ਤੁਸੀਂ ਇੱਕ ਹੱਥ 'ਚ ਕਿਤਾਬ ਫੜਦੇ ਹੋ ਤਾਂ ਦੂਜੇ ਹੱਥ 'ਚ ਕਿਰਪਾਨ ਜ਼ਰੂਰ ਫੜੋ। ਇਹਨਾਂ ਨੂੰ ਪ੍ਰੋਟੈਕਸ਼ਨ ਦੀ, ਆਪਣੀ ਡਿਫੈਂਸ ਕਰਨ ਦੀ ਆਪਣੀ ਜ਼ਰੂਰ ਸਿੱਖਿਆ ਦੇਣੀ ਬਹੁਤ ਜ਼ਰੂਰੀ ਹੈ। ਹਰ ਕਾਲਜ, ਹਰ ਸਕੂਲ ਦੇ ਵਿੱਚ ਇਹ ਜਾਣੀ ਚਾਹੀਦੀ ਹੈ।
ਜਿਹੜਾ ਉੱਥੇ ਸਬੂਤ ਸੀ, ਉਹ ਵੀ ਮਿਟਾਉਣ ਦੀ ਕੋਸ਼ਿਸ਼ ਕੀਤੀ ਗਈ ਹੈ।
ਜਿਹੜੇ ਲੋਕ ਇਸ ਤਰ੍ਹਾਂ ਦੇ ਘਿਨਾਉਣਾ ਕੰਮ ਕਰਦੇ ਆ, ਉਹ ਭੁੱਲ ਜਾਂਦੇ ਆ ਕਿ ਆਪਣੇ ਘਰ ਵੀ ਬੇਟੀਆਂ, ਆਪਣੇ ਘਰ ਵੀ ਭੈਣਾਂ। ਹੁਣੇ ਅਸੀਂ ਰੱਖੜੀ ਵੀ ਮਨਾ ਕੇ ਹਟੇ ਆ, ਅਸੀਂ ਕੰਜਕ ਦਾ ਪੂਜਾ ਵੀ ਕਰਦੇ ਆ, ਅਸੀਂ ਦੁਰਗਾ ਮਾਂ ਦੀ ਦੁਰਗਾ ਸਤੁਤੀ ਵੀ ਕਰਦੇ ਆ, ਚੰਡੀ ਦੀ ਵਾਰ ਵੀ ਪੜ੍ਹਦੇ ਆ। ਸਾਡੇ ਗੁਰੂ ਸਾਹਿਬਾਨਾਂ ਨੇ ਸਿੱਖ ਦੀ ਕੌਮ ਦੇ ਲਈ, ਆਪਣੀਆਂ ਮਹਿਲਾਵਾਂ ਨੂੰ ਬਚਾਉਣ ਲਈ, ਬੇਟੀਆਂ ਦੀ ਇੱਜ਼ਤ ਆਬਰੂ ਲਈ ਆਪਣੀਆਂ ਜਾਨਾਂ ਤੱਕ ਕੁਰਬਾਨ ਦਿੱਤੀਆਂ, ਤੇ ਫਿਰ ਅਸੀਂ ਅੱਜ ਕੀ ਕਰ ਰਹੇ ਹਾਂ? ਅਸੀਂ ਉਹ ਤੁਸੀਂ ਉਹ ਘਿਨਾਉਣਾ ਕੰਮ ਕਰ ਰਹੇ ਹੋ ਕਿ ਉਸਦੇ ਦਾਗ ਮਿਟ ਜਾਣ, ਅਪਰਾਧੀ ਬਚ ਜਾਏ। ਮੈਂ ਕਹਿੰਦੀ ਹਾਂ, ਜੇ ਉਹਨਾਂ ਦਾ ਆਪਦਾ ਖੁਦ ਦਾ ਵੀ ਕਿਸੇ ਦਾ ਜੋ ਵੀ ਬੰਦਾ ਉੱਥੇ ਛੁਪਾਉਣ ਦੀ ਕੋਸ਼ਿਸ਼ ਕਰ ਰਿਹਾ, ਅਗਰ ਖੁਦ ਦੇ ਬੱਚੇ ਨੇ ਵੀ ਕੀਤਾ ਨਾ, ਉਹਨੂੰ ਵੀ ਅੱਜ ਹੀ ਅੰਦਰ ਕਰਾਓ, ਨਹੀਂ ਤਾਂ ਆਉਣ ਵਾਲੀਆਂ ਕਿੰਨੀਆਂ ਪੀੜ੍ਹੀਆਂ ਦੇ ਤੁਸੀਂ ਜਿੰਨਾ ਸਰਵਨਾਸ਼ ਹੋਊਗਾ, ਤੁਸੀਂ ਜ਼ਿੰਮੇਦਾਰ ਹੋ।
ਮੇਰਾ ਨਾਮ ਪਾਇਲ ਅਰੋੜਾ, ਪੰਜਾਬ ਸਟੂਡੈਂਟ ਯੂਨੀਅਨ ਦੀ ਮੈਂਬਰ ਪਾਇਲ ਅਰੋੜਾ। ਅੱਜ ਸਰਕਾਰੀ ਰਜਿੰਦਰਾ ਕਾਲਜ ਦੇ ਵਿਦਿਆਰਥੀ ਰੋਡ ਸ਼ੋਅ ਕਰ ਰਹੇ ਆ, ਜਿਸ ਦਾ ਮੁੱਖ ਵਿਸ਼ਾ ਕੋਲਕਾਤਾ ਦਾ ਰੇਪ ਕੇਸ ਹੈ। ਆਪਾਂ ਜਾਣਦੇ ਹੀ ਹਾਂ ਵੀ ਕੋਲਕਾਤਾ 'ਚ ਡਾਕਟਰ ਨਾਲ ਕਿੰਨੀ ਬੁਰੀ ਦਸ਼ਾ ਹੋਈ ਹੈ। ਉਹਦੀ ਬਾਡੀ ਲੈਗਸ ਦੀਆਂ ਨੱਬੇ ਡਿਗਰੀ ਦਾ ਐਂਗਲ ਬਣ ਗਿਆ। ਆਪਾਂ ਨੂੰ ਸ਼ਰਮ ਮੰਨਣੀ ਚਾਹੀਦੀ ਹੈ ਵੀ ਹਫਤਾ ਹੋ ਗਿਆ, ਆਪਾਂ ਉਹਨਾਂ ਦੇ ਮੁਜਰਿਮਾਂ ਨੂੰ ਹੀ ਨਹੀਂ ਫੜ ਪਾ ਰਹੇ। ਉਹਦੀ ਬਾਡੀ 'ਚੋਂ ਇੱਕ ਸੌ ਪੰਜਾਹ ਗ੍ਰਾਮ ਸਪਰਮ ਮਿਲਿਆ। ਸ਼ਰਮ ਕਰੋ, ਪਤਾ ਨਹੀਂ ਉਹਦਾ ਕਿੰਨੀ ਕੁ ਵਾਰ ਰੇਪ ਹੋਇਆ ਹੋਣਾ ਤੇ ਕਿੰਨੇ ਕੁ ਜਾਣਿਆਂ ਨੇ ਕੀਤਾ ਹੋਣਾ। ਇੱਕ ਕੁੜੀ ਜੱਜ ਬਣ ਸਕਦੀ ਹੈ, ਪ੍ਰਿੰਸੀਪਲ ਬਣ ਸਕਦੀ ਹੈ, ਵੂਮਨ ਇੰਪਾਵਰਮੈਂਟ ਦੀਆਂ ਤੁਸੀਂ ਗੱਲਾਂ ਕਰਦੇ ਹੋ। ਉਹ ਹੱਥ ਜੋੜ ਕੇ ਬੇਨਤੀ ਹੈ, ਉਹਨੂੰ ਇਨਸਾਫ ਦਿਵਾ ਦਿਓ। ਹਫਤਾ ਹੋ ਗਿਆ, ਨਾਭੇ ਪਹਿਲਾਂ ਰੇਪ ਕੇਸ ਹੋਇਆ ਸੀ, ਉਹਦਾ ਕੋਈ ਸਿੱਟਾ ਨਹੀਂ ਮਿਲਿਆ। ਕੋਲਕੱਤੇ ਹੋਇਆ, ਸਟੂਡੈਂਟ ਸੜਕਾਂ ਤੇ ਆਏ ਆ। ਸਰਕਾਰਾਂ ਕਰ ਕੀ ਰਹੀਆਂ ਨੇ? ਉਂਝ ਆਪਾਂ ਆਰਟੀਫਿਸ਼ੀਅਲ ਇੰਟੈਲੀਜੈਂਸੀ ਦੀ ਗੱਲ ਕਰਦੇ ਆ, ਫਿੰਗਰਪ੍ਰਿੰਟ ਹੈ, ਸੀਸੀਟੀਵੀ ਹੋਣਗੇ ਹਸਪੀਟਲ 'ਚੋਂ। ਇੰਨਾ ਉਹਦੇ ਨਾਲ ਹਾਦਸਾ ਹੋ ਗਿਆ, ਉਹਦੀ ਬਾਡੀ ਦਾ ਸਾਰੀ ਦੁਰਦਸ਼ਾ ਹੋ ਗਈ, ਸੋਚਦਿਆਂ ਵੀ ਰੂਹ ਕੰਬਦੀ ਆ। ਅੱਜ ਵਿਦਿਆਰਥੀ ਸਾਥੀ ਨੇ, ਐਵੇਂ ਜੇ ਰੇਪ ਕੇਸ ਵੱਧਦੇ ਰਹੇ ਤਾਂ ਕੁੜੀਆਂ ਦਾ ਜੰਮਣਾ ਖਤਮ ਹੋ ਜਾਏਗਾ। ਪਹਿਲੀ ਗੱਲ ਹੈ, ਇੰਡੀਆ ਕੰਟਰੀ ਕੁੜੀਆਂ ਡਿਜ਼ਰਵ ਹੀ ਨਹੀਂ ਕਰਦੀ, ਆਪਣੀ ਕੰਟਰੀ ਕੁੜੀਆਂ ਡਿਜ਼ਰਵ ਹੀ ਨਹੀਂ ਕਰਦੀ। ਕੁੜੀਆਂ ਇੰਨਾ ਕੁਛ, ਉਂਝ ਤੁਸੀਂ ਗੱਲ ਕਰਨੇ ਹੋ, ਪੜੋ ਲਿਖੋ, ਡਾਕਟਰ ਬਣੋ, ਟੀਚਰ ਬਣੋ, ਜੱਜ ਬਣੋ, ਆ ਯਾਰ ਬਾਹਰ ਨਿਕਲ ਕੇ ਅਸੀਂ ਰੇਪ ਕਰਾਉਣਾ ਆਪਣਾ। ਸਰਕਾਰਾਂ ਨੂੰ ਹੱਥ ਜੋੜ ਕੇ ਬੇਨਤੀ ਆ, ਆਰਟੀਫਿਸ਼ੀਅਲ ਇੰਟੈਲੀਜੈਂਸੀ ਇਹਨਾਂ ਚੀਜ਼ਾਂ 'ਚ ਵਰਤੋ। ਵਿਦਿਆਰਥੀ ਜੇ ਪੜ੍ਹਨਾ ਚਾਹੁੰਦੇ ਨੇ, ਕੁਝ ਬਣਨਾ ਚਾਹੁੰਦੇ ਨੇ, ਤਾਂ ਇਹਨਾਂ ਰੇਪ ਕਰਨ ਵਾਲਿਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਨਹੀਂ ਆਉਣ ਵਾਲੇ ਟਾਈਮ 'ਚ ਕੁੜੀਆਂ ਜੰਮਣੀਆਂ ਖਤਮ ਹੋ ਜਾਣਗੀਆਂ। ਇੰਨੇ ਕੁ ਦੇ ਨਾਲ ਵੀ ਵਾਂਟ ਜਸਟਿਸ।